ਦੂਗਾ ਵੀ ਯਾਰ ਆਹ ਤੇਰਾ Kabootar ਨਿਕੰਮਾ ਦੇ ਫਲਾਨਾ। ਪਹਿਲਾਂ ਇੱਕ ਵਾਰੀ ਉਹਨੂੰ ਛੱਡ ਕੇ ਦੇਖੋ, ਉਹ ਜੇ ਬੱਚੇ ਕਢਾਉਣ ਵਾਲਾ ਤਾਂ ਬੱਚੇ ਲੈ ਕੇ ਦੇਖੋ ਇੱਕ ਵਾਰੀ। ਐਦਾਂ ਕਿਸੇ ਪਿੱਛੇ ਲੱਗ ਕੇ ਜੱਜਮੈਂਟ ਕਰਕੇ Kabootar ਨਾ ਆਪਣਾ। 3500 4000 ਦੀ ਹੋਣੀ ਹਨਾ, ਮੈਨੂੰ ਹੁਣ ਰੇਟ ਨਹੀਂ ਚੇਤਾ। ਤੇ ਆਹ 100 150 ਰੁਪਏ ਦੀ ਆ। ਕੰਮ ਇੰਨਾ ਕੁ ਬੰਬ। ਇਹ ਬਾਬਿਓ ਐਦਾਂ ਦੀ ਗੋਲੀ ਹੁੰਦੀ ਆ, ਦੇਖੋ ਆਹ ਰੰਗ ਦੀ। ਇਹ ਜਾਂਦਾ ਨਾ, ਆਹ ਦਿਨਾਂ 'ਚ ਬੱਚਿਆਂ ਨੂੰ ਬੁਖਾਰ ਹੁੰਦਾ ਹੀ ਹੁੰਦਾ ਆ, ਤੇ ਜਦੋਂ ਜ਼ਿਆਦਾ ਬੁਖਾਰ ਹੋ ਜਾਂਦਾ ਆ ਉਹਦੇ ਕਰਕੇ ਇਹ ਪ੍ਰੋਬਲਮ ਇਹਨਾਂ ਨੂੰ ਕਬੂਤਰਾਂ ਨੂੰ ਆ ਜਾਂਦੀ ਆ। ਚਾਰ ਵਾਰੀ ਪਾਉਣਾ, ਇੱਕ ਇੱਕ ਦੋ ਦੋ ਬੂੰਦਾਂ ਨਾ ਮੂੰਹ 'ਚ ਪਾਈ ਜਾਣੀਆਂ। ਤੇ ਕਾਲਾ ਘੇਰਾ ਹੈਗਾ ਨਾ ਦੇਖੋ ਐ ਕਲੀਅਰ, ਇਹ ਬਰਾਊਨ ਜਿਹੇ ਕਲਰ ਦਾ ਹੁੰਦਾ ਹਲਕਾ ਜਿਹਾ। ਇਹ ਜਿੰਨੇ ਗੂੜੇ ਹੋਣਗੇ ਓਨੇ ਪਰਸੈਂਟ ਹੀ ਮਤਲਬ ਘੱਟ। ਤੇ ਬਾਬਿਓ ਆਹ ਵਾਲਾ ਆ ਗਲੂਕੋਸ਼ ਵਿਟਾਮਿਨ ਹਨਾ। ਤੇ ਹਾਂਜੀ ਬਾਬਿਓ, ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ ਕਰਦੇ ਆ ਅੱਜ ਦੀ ਵੀਡੀਓ ਸ਼ੁਰੂ। ਚਲੋ ਬਾਬਿਓ, ਜਿਹੜੀ ਕੱਲ੍ਹ ਵਾਲੀ ਵੀਡੀਓ ਤੁਹਾਨੂੰ Kabootar ਦਿਖਾਏ ਸੀ ਆਹ ਵਾਲੇ ਹਨਾ, ਤੇ ਇਹਨਾਂ ਦੀ ਅੱਜ ਹਾਲਤ ਚੈੱਕ ਕਰ ਲਓ। ਕੱਲ੍ਹ ਹਾਲਤ ਇਹਨਾਂ ਦੀ ਦੇਖੀ ਹੈ ਤੁਸੀਂ ਕੀ ਸੀ ਹਨਾ, ਤੇ ਅੱਜ ਹਾਲਤ ਚੈੱਕ ਕਰੋ। ਮਤਲਬ 80% ਬੱਚੇ ਸਹੀ ਹੋ ਗਏ ਆ। ਆਹ ਇਹਨਾਂ ਦੇ ਮੈਂ ਅੱਖਾਂ 'ਚ ਤੇ ਉਹ ਦਵਾਈ ਪਾ ਕੇ ਹਟਿਆ ਨਾ, ਉਹਦੇ ਕਰਕੇ ਇਹ ਝਪਕਣ ਜਿਹੀ ਜਾਂਦੇ ਆ ਹੁਣੇ। ਤੇ ਉਹ ਵੀ ਤੁਹਾਨੂੰ ਦੱਸੂਗਾ ਕਿਹੜੀ ਦਵਾਈ ਆ, ਪਰ ਪਹਿਲਾਂ ਮੈਨੂੰ ਆਪਾਂ ਨੂੰ ਕੱਲ੍ਹ ਦੀ ਵੀਡੀਓ 'ਚ ਦੱਸੂਗਾ ਇਹਦੇ ਬਾਰੇ ਵੀ ਕਿਹੜੀ ਦਵਾਈ ਸੀ। ਜਿਹੜੀਆਂ ਅੱਖਾਂ ਜਾਂਦੀਆਂ ਜਾਂ ਆਹ ਮੂੰਹ ਦੇ ਵਿੱਚ ਚਿੱਟੇ ਚਿੱਟੇ ਛਾਲੇ ਹੋ ਜਾਂਦੇ ਹਨਾ, ਤੇ ਉਹ ਕਿਸ ਵਜ੍ਹਾ ਤੋਂ ਹੁੰਦੇ ਆ, ਤੇ ਮੁੱਦੇ ਤੇ ਅੱਜ ਆਪਾਂ ਗੱਲ ਕਰਦੇ ਆ। ਤੇ ਆਹ ਦੇਖੋ ਜਿਹੜੇ ਕੱਲ੍ਹ ਇਹਨਾਂ ਦੇ ਅੰਦਰ ਸੀ ਨਾ ਜੰਮਿਆ ਹੋਇਆ ਸੀ, ਆਹ ਦੇਖੋ ਵਾਈਟ ਵਾਈਟ ਜਿਹੜਾ ਆਹ ਵਾਲਾ, ਆਹ ਦੇਖੋ, ਇਹ ਰਾਤੀ ਦਵਾਈ ਦਿੱਤੀ ਉਹਨੇ ਅੱਜ ਪੱਟ ਕੇ ਬਾਹਰ ਮਾਰੀ। ਤੇ ਮੂੰਹ ਦੇ ਵਿੱਚ ਸੀ ਤੇ ਮੈਂ ਬਸ ਮਾੜਾ ਜਿਹਾ ਹੱਥ ਨਾਲ ਉੱਦਾਂ ਹੀ ਜਿੱਦਾਂ ਆਹ ਇਹਦੇ ਨਾਲ ਪਰਦੇ ਨਾਲ ਮਾੜੇ ਜਿਹੇ ਐਂ ਕੱਢੇ, ਨਿਕਲ ਗਏ। ਠੀਕ ਆ, ਹੁਣ ਇਹ ਗਾਂਹ ਹੋਣੇ ਵੀ ਨਹੀਂ ਇਹਨਾਂ ਨੂੰ ਜਿਹੜੀ ਦਵਾਈ ਦਿੱਤੀ ਆ। ਤੇ ਉਹ ਦਵਾਈ ਵੀ ਦੱਸੂਗਾ ਤੁਹਾਨੂੰ ਤੁਹਾਡੇ। ਬਾਕੀ ਮੈਂ ਕੱਲ੍ਹ ਦੀ ਵੀਡੀਓ 'ਚ ਦੱਸਿਆ ਆਪਾਂ ਇਹਨਾਂ ਨੂੰ ਕੀ ਕੀ ਮੈਡੀਸਨ ਦਿੱਤੀ ਸੀ ਹਨਾ, ਕਿਉਂਕਿ ਜਦੋਂ ਜ਼ਿਆਦਾ ਬੁਖਾਰ ਹੋ ਜਾਂਦਾ ਨਾ, ਆਹ ਦਿਨਾਂ 'ਚ ਬੱਚਿਆਂ ਨੂੰ ਬੁਖਾਰ ਹੁੰਦਾ ਹੀ ਹੁੰਦਾ ਆ, ਤੇ ਜਦੋਂ ਜ਼ਿਆਦਾ ਬੁਖਾਰ ਹੋ ਜਾਂਦਾ ਆ ਉਹਦੇ ਕਰਕੇ ਇਹ ਪ੍ਰੋਬਲਮ ਇਹਨਾਂ ਨੂੰ ਕਬੂਤਰਾਂ ਨੂੰ ਆ ਜਾਂਦੀ ਆ। ਬੁਖਾਰ ਜਿੱਦਾਂ ਬੁਖਾਰ ਜ਼ਿਆਦਾ ਹੋ ਗਿਆ, ਉਹ ਗਲਾ ਪਕਾ ਦਿੰਦਾ, ਮੂੰਹ 'ਚ ਛਾਲੇ ਆ, ਚਿੱਟਾ ਚਿੱਟਾ ਜਿਹਾ ਜੰਮ ਜਾਂਦਾ। ਪਹਿਲਾਂ ਬੁਖਾਰ ਦੀ ਪੈਰਾਸੀਟਾਮੋਲ ਦਿਓ ਇਹਨਾਂ ਨੂੰ, ਮੈਂ ਰਾਤੀ ਦੇ ਦਿੱਤੀ ਸੀ, ਮੈਨੂੰ ਲੱਭ ਗਈ ਸੀ ਹਨਾ, ਬਾਅਦ ਚੋਂ ਉਹ ਵੀਡੀਓ 'ਚ ਨਹੀਂ ਦਿਖਾਈ। ਉਹ ਪੈਰਾਸੀਟਾਮੋਲ ਦੀਆਂ ਦੋ ਦੋ ਬੂੰਦਾਂ ਇਹਨਾਂ ਨੂੰ ਦੇ ਦਿੱਤੀਆਂ, ਉਹਦੇ ਨਾਲ ਕਬੂਤਰਾਂ ਦਾ ਬੁਖਾਰ ਉਤਰ ਗਿਆ। ਤੇ ਜਿਹੜੇ ਇਹਨਾਂ ਦੇ ਛਾਲੇ ਸੀ ਉਹ ਤੋਂ ਤੁਹਾਨੂੰ ਦੱਸਦਾ ਮੈਂ ਕੀ ਦਿੱਤਾ ਹਨਾ। ਤੇ ਆਹ ਬਾਬੇ ਆਪਾਂ ਲਿਆਂਦਾ ਜਿਹੜਾ ਡਰੋਪ, ਤੇ ਇਹ ਜਦੋਂ ਬੁਖਾਰ ਬਖੂਰ ਹੋ ਜਾਂਦਾ ਮੂੰਹ ਦੇ ਵਿੱਚ, ਜਿੱਦਾਂ ਬੱਚਿਆਂ ਦੇ ਵੀ, ਛੋਟੇ ਬੱਚਿਆਂ ਦੇ ਵਾਸਤੇ ਹੀ ਵਰਤੀ ਜਾਂਦੀ ਆ ਇਹ, 3 ਕੁ ਸਾਲ ਦੇ ਬੱਚਿਆਂ ਤੇ, 2.5 3 ਸਾਲ ਦੇ, 4 ਸਾਲ ਦੇ ਬੱਚਿਆਂ ਨੂੰ ਆਪਾਂ ਦੇ ਸਕਦੇ ਹਾਂ। ਤੇ ਕਬੂਤਰਾਂ 'ਤੇ ਕੰਮ ਕਰਦੀ, ਕਿਉਂਕਿ ਇਹ ਵੀ ਛੋਟੇ ਹੀ ਆ, ਇਹਨਾਂ ਦਾ ਕਿਹੜਾ ਵੀ ਬਹੁਤ ਵੱਡੇ ਹੁੰਦੇ ਆ ਨਾ, ਪਾਈਆ ਪਾਈਆ ਦੇ ਵੀ ਨਹੀਂ ਹੁੰਦੇ ਇਹ। ਤੇ ਇਹਨਾਂ 'ਤੇ ਇਹ ਦਿਹਾੜੀ 'ਚ 4 ਵਾਰੀ ਪਾਉਣਾ, ਇੱਕ ਇੱਕ ਦੋ ਦੋ ਬੂੰਦਾਂ ਨਾ ਮੂੰਹ 'ਚ ਪਾਈ ਜਾਣੀਆਂ। ਤੇ ਸਟੋਮਾ ਕੇਅਰ ਬਾਕੀ ਜੇ ਮੈਂ ਗਲਤ ਪੜ੍ਹਦਾ ਹਾਂ ਤਾਂ ਤੁਸੀਂ ਸਹੀ ਪੜ੍ਹ ਲਿਓ, ਹੈ ਨਾ। ਆਹ ਮੈਡੀਸਨ ਆ ਤੇ ਇਹਦੇ ਨਾਲ ਹੀ ਆਪਾਂ ਨਾ ਆਹ ਇੱਕ ਵਾਰੀ ਪਾਇਆ, ਹੁਣ ਇੱਕ ਵਾਰੀ ਤਾਂ ਠਹਿਰ ਕੇ ਘੰਟੇ ਕੁ ਤੱਕ ਪਾਵਾਂਗੇ। ਤੇ ਫਿਰ ਕਿਉਂਕਿ ਹੁਣ ਦਿਨ ਥੋੜ੍ਹਾ 3 ਕੁ ਵਜੇ ਤਾਂ ਵੱਜ ਹੀ ਗਏ, ਮੈਂ ਲੇਟ ਹੋ ਗਿਆ ਸ਼ਹਿਰੋਂ ਆਉਂਦਿਆਂ ਆਉਂਦਿਆਂ, ਮੈਂ ਲੈ ਕੇ ਹੀ ਆਇਆ। ਤੇ ਇਸ ਕਰਕੇ ਇਹਨੂੰ ਮੈਂ 3-4 ਵਾਰੀ ਹੁਣ ਵੀ ਦਊਂਗਾ ਘੰਟੇ। ਉੱਦਾਂ ਤੁਸੀਂ ਦਿਹਾੜੀ 'ਚ ਤਾਂ ਸਵੇਰੇ ਪਾ ਤਾ, ਦੁਪਹਿਰਾਂ ਨੂੰ ਪਾ ਤਾ ਤੇ ਸ਼ਾਮਾਂ ਨੂੰ 4 ਵਾਰੀ ਦੇਣਾ, ਮਤਲਬ ਆਪਣੇ ਹਿਸਾਬ ਨਾਲ ਬਣਾ ਲਿਓ ਤੁਸੀਂ, 4 ਵਾਰੀ ਦੇਣਾ ਇਹ, ਜਿਹੜੇ ਮਰਜ਼ੀ ਹਿਸਾਬ ਨਾਲ 4 ਵਾਰੀ ਦੋ ਦੋ ਬੂੰਦਾਂ ਮੂੰਹ 'ਚ ਪਾਈ ਜਾਣੀਆਂ ਇਹ, ਦੋ ਦੋ ਤਿੰਨ ਤਿੰਨ ਘੰਟੇ ਬਾਅਦ ਪਾਈ ਜਾਇਓ। ਤੇ ਜਦੋਂ ਇਹਨਾਂ ਨੂੰ ਪਾਤਾ, ਉਦੋਂ ਬਾਅਦ ਨਾ ਪਾਣੀ ਦੇਣਾ ਨਾ ਦਾਣਾ ਦੇਣਾ ਅੱਧਾ ਘੰਟਾ। ਜਦੋਂ ਇਹ ਪਾਤਾ, ਅੱਧਾ ਘੰਟਾ ਕੱਖ ਨਹੀਂ ਦੇਣਾ ਕਬੂਤਰਾਂ ਨੂੰ। ਤੇ ਇੱਕ ਬਾਬੇ ਆ ਬਹੁਤ ਪੁਰਾਣਾ ਪਿਆ, ਮੈਂ ਲੱਭ ਕੇ ਲਿਆਇਆ ਨਾ, ਇਹ ਅੱਖਾਂ ਤੋਂ ਆ। ਇਹਦੀ ਮੈਂ ਨਵਾਂ ਲਿਆ ਕੇ ਤੁਹਾਨੂੰ ਫੋਟੋ ਪਾਉਂਗਾ। ਇਹਦਾ ਨਾਮ ਨਹੀਂ ਉੱਤੋਂ ਪੜ੍ਹਿਆ ਜਾਂਦਾ ਤੇ ਨਾ ਹੀ ਮੇਰੇ ਤੋਂ ਪੜ੍ਹ ਹੁੰਦਾ ਪਿਆ ਹੁਣ, ਠੀਕ ਆ। ਬਾਕੀ ਜੇ ਤੁਹਾਨੂੰ ਕੋਈ ਸਮਝ ਆ ਗਿਆ ਤਾਂ ਦੇਖ ਲਿਓ। ਤੇ ਇਹ ਲਿਆਉਂਦੇ ਆ, ਇਹ ਅੱਖਾਂ ਤੋਂ ਬਹੁਤ ਵਧੀਆ, ਅੱਖਾਂ ਆਈਆਂ ਹੁਣ ਕਬੂਤਰਾਂ ਦੀਆਂ, 2 ਵਾਰੀ ਪਾ ਦਿਓ, 3 ਵਾਰੀ ਬਸ, ਇੱਕ ਇੱਕ ਬੂੰਦ ਪਾਉਣੀ ਆ, ਇੱਕ ਇੱਧਰ ਇੱਕ ਉੱਧਰ, ਤੇ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਹੀ ਬੱਚਾ ਸਹੀ ਹੋ ਜਾਂਦਾ ਇਹਦੇ ਨਾਲ, ਅੱਖਾਂ ਉੱਖਾਂ ਆਈਆਂ ਦਾ। ਤੇ ਉਹ ਆਪਾਂ ਲਿਆਉਂਦੇ ਆ ਪਹਿਲਾਂ ਬੁਖਾਰ ਵਾਲੀ। ਜੇ ਅੱਖਾਂ ਆਈਆਂ ਕਬੂਤਰ ਨੂੰ, ਸਭ ਤੋਂ ਪਹਿਲਾਂ ਬੁਖਾਰ ਦੀ ਦਵਾਈ ਦਿਓ। ਬੁਖਾਰ ਦੇ ਨਾਲ ਹੀ ਵੀਰੇ ਅੱਖਾਂ ਆਉਂਦੀਆਂ, ਬੁਖਾਰ ਦੇ ਨਾਲ ਇਹਨਾਂ ਦੀਆਂ ਹੋਰ ਪ੍ਰੋਬਲਮਾਂ ਵਧਣੀਆਂ, ਹਨਾ। ਇਹ ਅੱਖਾਂ ਨੂੰ ਵੀ ਥੋੜ੍ਹਾ ਕਰਦਾ ਮੈਨੂੰ ਲੱਗਦਾ ਉਰਲਾ ਬੱਚਾ ਨਾ, ਉੱਪਰਲਾ ਸਹੀ ਹੋ ਗਿਆ ਇਹਨੂੰ, ਉਰਲਾ ਕਰਦਾ ਪਿਆ ਹਲਕਾ ਜਿਹਾ। ਇਹਨੂੰ ਇੱਕ ਵਾਰੀ ਪੈਰਾਸੀਟਾਮੋਲ ਹੋਰ ਦੇਣੀ ਆ ਦੋਨਾਂ ਨੂੰ। ਉਸ ਤੋਂ ਬਾਅਦ ਆਹ ਲੈ ਕੇ ਆਉਣਾ ਮੈਂ ਜਾ ਕੇ ਸ਼ਹਿਰੋਂ, ਤੇ ਇੱਥੋਂ ਮੈਡੀਕਲ ਤੋਂ ਮਿਲ ਜਾਣੀ ਸ਼ਾਇਦ, ਪਿੰਡੋਂ ਹੀ ਮਿਲ ਜਾਵੇ, ਹਨਾ, ਤੇ ਉੱਥੋਂ ਲੈ ਕੇ ਆਉਣਾ ਜਾ ਕੇ ਆਹ। ਤੇ ਲੋ ਬਾਬਿਓ, ਇਹਨਾਂ ਨੂੰ ਵੀ ਦਾਣਾ ਦੂਣਾ ਪਾਤਾ, ਹਨਾ, ਤੇ ਆਹ ਦਾਣੇ ਪਾਏ ਆ ਥੱਲੇ ਖਿਲਾਰਤੇ ਇਹਨਾਂ ਨੇ। ਉਹ ਵਿੱਚ ਮੈਂ ਦੂਜੀ ਪਾਈ ਸੋਇਆਬੀਨ ਦੀ ਦਾਲ ਥੋੜ੍ਹੀ ਜਿਹੀ ਪਈ ਸੀ, ਉਹ ਪਾਈ ਇਹਨਾਂ ਨੇ, ਚੰਗੀ ਤਰ੍ਹਾਂ ਖਿਲਾਰ ਖਲੂਰ ਦਿੱਤੇ ਦਾਣੇ ਵੀ। ਚਲੋ ਚੱਕ ਲੈਣਗੇ, ਸਾਫ਼ ਹੀ ਆ, ਕਿਹੜਾ ਇੰਨੇ ਕਬੂਤਰਾਂ ਵਿੱਚ ਜਿਹੜੀਆਂ ਬੈਠਾ ਕਰਦੇ। ਬਾਕੀ ਇਹਨੂੰ ਵੀ ਸਾਫ਼ ਕਰਕੇ ਖੁੱਡੇ ਹੁਣ ਕਰਦੇ ਆ, ਹਨਾ। ਆਹ ਧੁੱਪ ਲੱਗ ਗਈ ਅੱਜ, ਕੱਲ੍ਹ ਨੂੰ ਦੇਖਦਾ ਮੁੰਡੇ ਨੂੰ ਸੱਦਦਾ ਆ ਤੇ ਸੱਦ ਕੇ ਇਹਦੇ ਥੱਲੇ ਸੀਮਟ ਪਵਾਈਏ ਸਾਰੇ ਖੁੱਡਿਆਂ ਦੇ। ਆ ਬੱਚਾ ਥੋੜ੍ਹਾ ਜਿਹਾ ਵੱਡਾ ਹੋ ਜੇ, ਮੈਂ ਇਹਦੀ ਵੇਟ ਕਰਦਾ, ਫੇਰ ਖੁੱਡਾ ਨਹੀਂ ਤਾਂ ਆਪਾਂ ਨੂੰ ਰੋਕਣਾ ਪੈ ਜਾਣਾ, ਕਿਉਂਕਿ ਬੱਚੇ ਦੇ ਥੱਲੇ ਵੀ ਪਾਉਣਾ ਨਾ, ਫੇਰ ਅੱਧਾ ਰਹਿ ਗਿਆ, ਟੱਕ ਜਿਹਾ ਰਹਿ ਜਾਣਾ। ਕੱਲ੍ਹ ਨੂੰ ਤੋੜ ਤੋੜ ਕੇ ਸੀਮਟ ਪਾਉਣਾ ਸਾਰੇ ਖੁੱਡੇ 'ਚ ਆਪਾਂ ਇੱਥੇ। ਜੇ ਇਹ 'ਚ ਵੀ ਦੇਖ ਲਾਂਗੇ, ਨਾ ਹੋਇਆ ਪਾ ਦਾਂਗੇ, ਨਹੀਂ ਤਾਂ ਫਿਰ ਇਹਨੂੰ ਰੋਕਣਾ ਪੈ ਜਾਣਾ, ਫਿਰ ਬਾਅਦ 'ਚੋਂ ਕਰਾਵਾਂਗੇ ਇਹ ਵਾਲਾ ਖੁੱਡਾ, ਹਨਾ। ਤੇ ਬਾਕੀ ਬਾਬਿਓ ਇਹਨਾਂ ਨੂੰ ਵੀ ਪਾਤਾ, ਹਨਾ, ਦਾਣਾ ਦੂਣਾ ਜੋ ਵੀ A to Z। ਤੇ ਇਹਨਾਂ ਨੂੰ ਸੋਇਆਬੀਨ ਦੀ ਦਾਲ ਇਕੱਲੀ ਥੋੜ੍ਹੀ ਜਿਹੀ ਪਾਈ ਆ ਮੈਂ, ਤੇ ਕਣਕ ਨਹੀਂ ਪਾਈ ਇਹਨਾਂ ਨੂੰ ਮੈਂ। ਮੈਂ ਤਾਂ ਕਮਜ਼ੋਰੀ ਆਈ ਹੋਊਗੀ ਨਾ, ਉਹ ਸੈੱਟ ਹੋ ਜਾਊਗੇ। ਤੇ ਇਹਦਾ ਕੋਈ ਨੁਕਸਾਨ ਨਹੀਂ ਹੈਗਾ ਸੋਇਆਬੀਨ ਦੀ ਦਾਲ ਦਾ, ਨਾ ਬਾਹਲੀ ਗਰਮ ਆ ਤੇ ਨਾ ਇਹ ਠੰਡੀ ਤਾਂ ਚਲੋ ਹੈ ਹੀ ਨਹੀਂ ਹੈਗੀ, ਤੇ ਤਾਕਤ ਹੀ ਆ, ਮਤਲਬ ਗਰਮ ਹੀ ਆ, ਪਰ ਬਾਹਲੀ ਗਰਮ ਨਹੀਂ ਹੈਗੀ, ਜੇ ਆਪਾਂ ਕਹਿ ਦਈਏ ਇੰਨੀ ਗਰਮ ਨਹੀਂ ਹੈਗੀ। ਤੇ ਆਪਾਂ ਕਿਹੜਾ ਇੰਨੀ ਪਾਈ ਆ, ਥੋੜ੍ਹੀ ਪਾਈ ਆ, 8-8, 10-10 ਦਾਣੇ ਆਉਣੇ ਆ ਮਸਾਂ ਦੋਨਾਂ ਨੂੰ, ਤੇ ਇਹ ਖਾ ਲੂਗੇ। ਬਾਕੀ ਸਾਰੇ ਕਬੂਤਰਾਂ ਨੂੰ ਦਾਣਾ ਦੂਣਾ ਪਾ ਤਾ। ਤੇ ਕੱਲ੍ਹ ਵਾਲੀ ਵੀਡੀਓ 'ਚ ਦੱਸਿਆ ਸੀ ਮੈਂ ਵੀ ਆਹ ਸਿੱਟਣਾ ਆ, ਤੇ ਨਹੀਂ ਸਿੱਟਿਆ ਗਿਆ, ਹਨਾ। ਸਿੱਟ ਦਿੰਦਾ ਦਾਣੇ ਚੱਕ ਕੇ। ਤੇ ਰਾਤ ਤੇ ਕਾਂ ਕੂੰ ਜੇ ਖਾ ਖੂ ਗਏ ਅੱਧੇ ਕੁ ਜਿਹੜੇ ਵਿੱਚੋਂ ਵਧੀਆ ਵਧੀਆ ਦਾਣਾ ਸੀ, ਚਿੜੀਆਂ ਚੁੜੀਆਂ ਚੱਕ ਗਈਆਂ, ਬਾਕੀ ਸਿੱਟ ਦਿੰਦੇ ਆ ਹੁਣ ਚੱਕ ਕੇ। ਉੱਪਰ ਵੀ ਸਾਰਿਆਂ ਨੂੰ ਦਾਣਾ ਦਵਾਈ ਪਾਈ ਅੱਜ, ਟੈਰਾਮਾਈਸਿਨ ਦਾ ਪਾਊਡਰ ਜਿਹੜਾ ਟੈਟਰਾਸਾਈਕਲਿਨ ਦਾ ਪੀਲਾ ਪੈਕਟ ਹੁੰਦਾ ਨਾ, ਉਹ ਵਾਲਾ ਘੋਲ ਕੇ ਇਹਦੇ ਵਿੱਚ ਸਾਰੇ ਕੁੱਜਿਆਂ 'ਚ ਪਾਇਆ, ਕਿਉਂਕਿ ਮੈਂ ਕੁੱਜੇ ਛੋਟੇ ਰੱਖੇ ਆ, ਮੈਂ ਵੱਡੇ ਕੁੱਜੇ ਨਹੀਂ ਰੱਖੇ। ਸਿਰਫ ਇੱਕ ਦੋ ਖੁੱਡਿਆਂ 'ਚ ਵੱਡੇ ਕੁੱਜੇ ਆ ਇੱਕ 'ਚ, ਤੇ ਕੁਝ ਤੇ ਇੱਕ 'ਚ ਬਾਲਟੀ, ਬਾਲਟੀ ਵਾਲਾ ਟੁੱਟ ਗਿਆ ਸੀ ਤਾਂ ਬਾਲਟੀ ਰੱਖੀ ਆ। ਵੀ ਲਿਆਉਣਾ ਕੁੱਜਾ ਇਹਨਾਂ ਦਾ ਨਵਾਂ, ਨਵਾਂ ਕੁੱਜਾ ਰੱਖਣਾ, ਕੁੱਜਾ ਹੀ ਰੱਖਣਾ। ਪਲਾਸਟਿਕ ਦੇ ਵਿੱਚ ਪਾਣੀ ਨਹੀਂ ਪਾਉਣਾ ਚਾਹੀਦਾ, ਇਹਦੇ ਨਾਲ ਵੀ ਇਨਫੈਕਸ਼ਨ ਬਣਦੀ, ਪਾਣੀ ਖਰਾਬ ਹੋ ਜਾਂਦਾ। ਇਹ ਮਜਬੂਰੀ ਲਈ ਰੱਖੀ ਆ। ਤੇ ਮੈਂ ਸਿੱਟ ਦੂੰਗਾ ਬਾਲਟੀ ਚੱਕ ਕੇ, ਤੇ ਮੈਂ ਇੱਕ ਦੋ ਦਿਨਾਂ ਦੇ ਵਿੱਚ ਜਿੱਦਣ ਵੀ ਗਿਆ ਤੇ ਮੈਂ ਲੈ ਆਊਂਗਾ। ਇੱਥੇ ਕੁੱਜਾ ਸੀ ਹੋਰ, ਉਹ ਟੁੱਟ ਗਿਆ ਇੱਕ ਦਿਨ ਮੇਰੇ ਕੋਲ ਕੁੱਜਾ, ਤੇ ਇਹ ਵੀ ਚੱਕ ਲੈਂਦੇ ਆ।
ਤੇ ਬਾਕੀ ਬਾਬੇ ਗੱਲਾਂ ਬਾਤਾਂ ਕਰਦੇ ਆ, ਤੁਹਾਡੇ ਜਿਹੜੇ ਕੱਲ੍ਹ ਦੇ ਕਮੈਂਟ ਆਏ ਸੀ ਸਾਰੇ ਹਨਾ ਪਿਛਲੀ ਵੀਡੀਓ ਤੇ, ਤੇ ਉਹਨਾਂ ਦੇ ਜਵਾਬ ਇਹ 'ਚ ਦੇਵਾਂਗੇ। ਮੈਂ ਪਿਛਲੇ ਵਲੋਗ 'ਚ ਵੀ ਜਵਾਬ ਨਹੀਂ ਸੀ ਦਿੱਤੇ ਕਮੈਂਟਾਂ ਦੇ ਬਾਰੇ, ਤੇ ਐਤਕੀ ਜਵਾਬ ਦੇ ਦਾਂਗੇ। ਇੱਕ ਬਾਈ ਨੇ ਕਿਹਾ ਸੀਗਾ ਕਿ ਮੱਖਣੀ ਲਾ ਸਕਦੇ ਆ। ਹਾਂ ਬਾਈ, ਮੱਖਣੀ ਉੱਡ ਕੇ ਆਏ ਨੂੰ ਨਹੀਂ, ਬਦਾਮਾਂ ਦੇ ਉੱਤੇ ਲਾ ਦਿਓ। ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ, ਕੱਟ ਕੇ ਬਦਾਮ ਉਹਨਾਂ ਦੇ ਉੱਤੇ ਥੋੜ੍ਹੀ ਜਿਹੀ ਮੱਖਣੀ ਪਾ ਕੇ, ਜਿੱਦਾਂ 2-3 ਛੋਲਿਆਂ ਦੇ ਬਰਾਬਰ ਦਾਣੇ ਲੈ ਕੇ, ਜਿੰਨੇ ਕੁ ਬਦਾਮ ਤੁਸੀਂ ਕਬੂਤਰ ਨੂੰ 7-8 ਬਦਾਮ ਪਾਉਂਦੇ ਆ ਨਾ, 2-3 ਛੋਲਿਆਂ ਬਰਾਬਰ ਮੱਖਣੀ ਲੈ ਕੇ ਉੱਤੇ ਚੰਗੀ ਤਰ੍ਹਾਂ ਇੱਦਾਂ ਮਸਲ ਦਿਓ ਤੇ 5 ਕੁ ਮਿੰਟ ਛਾਵੇਂ ਠੰਡੀ ਥਾਂ 'ਤੇ ਉਹ ਬਦਾਮ ਪਏ ਰਹਿਣ ਦਿਓ। ਉਸ ਤੋਂ ਬਾਅਦ ਉਹ ਬਦਾਮ ਕਬੂਤਰਾਂ ਨੂੰ ਪਾ ਦਿਓ। ਆਹ ਵੀ ਕਬੂਤਰ ਆਪਣਾ ਸਰ ਹੋ ਗਿਆ ਤੇ ਇਹ ਕਬੂਤਰ ਬਿਮਾਰ ਬਹੁਤ ਮੁਸ਼ਕਲ ਬਚਾਇਆ ਸੀ। ਇੱਕ ਉਹ ਮੁੰਡਿਆਂ ਕੋਲ ਵਿਚਾਰਿਆਂ ਕੋਲ ਜਿਹੜਾ ਇਹ ਕਬੂਤਰ ਜਿੰਨੇ ਵੀ ਜਿਹੜੇ ਗੰਦੇ ਆ ਸਾਰੇ ਆਪਣੇ ਬਿਮਾਰ, ਬਾਹਲੇ ਬਿਮਾਰ ਹੋ ਗਏ ਸੀ ਉੱਡਣ ਵਾਲਿਆਂ ਚੋਂ। ਬਾਕੀ ਕਬੂਤਰ ਉਡਾਉਂਦੇ ਨਹੀਂ ਸੀ, ਇਹ ਇੰਨੇ ਬਿਮਾਰ ਨਹੀਂ ਹੋਏ ਸੀਗੇ, ਇਹ ਸਾਫ਼ ਆ ਸਾਰੀ। ਇਹ ਜਿਹੜੇ 4 5 7 8 ਕਬੂਤਰ ਸੀ ਨਾ, ਜ਼ਿਆਦਾ ਬਿਮਾਰ ਹੋ ਗਏ ਸੀ, ਉੱਡਦੇ ਸੀ ਨਾ। ਤੇ ਇਹ ਤੁਹਾਨੂੰ ਪਤਾ ਉਦੋਂ ਤਾਂ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਆ ਨਾ, ਸੈੱਟ ਸੁੱਟ ਕਰਦੇ ਆ ਬਾਹਲੇ ਲਿਬੜ ਗਏ ਸੀ। ਬਾਕੀ ਇਹਦੇ ਪਰ ਨਵੇਂ ਆਈ ਜਾਂਦੇ, ਹੋ ਜਾਣਾ ਸਾਫ਼। ਇਹ ਉਹ ਮੁੰਡਿਆਂ ਕੋਲ ਵੀ ਰਹਿ ਕੇ ਆਇਆ ਨਾ, ਮਹੀਨਾ ਡੇਢ ਮਹੀਨਾ ਰਹਿ ਕੇ ਆਇਆ, ਤੇ ਉਹਦੇ ਗੋਲੇ ਗੁਲੇ ਵੀ ਵਿਚਾਰੇ ਦੇ ਸਾੜ ਤੇ ਸੀ, ਉਹ ਮੈਂ ਸੜੇ ਹੋਏ ਪੱਟੇ ਪੁੱਟੇ ਤੇ ਨਵੇਂ ਪਰ ਆਏ ਇਹਦੇ, ਤੇ ਉਹ ਹੋ ਗਿਆ ਸੈੱਟ ਹਨਾ। ਤੇ ਲਓ ਬਾਬਿਓ, ਇਹਨਾਂ ਨੂੰ ਜਿਹੜੇ ਦਾਣੇ ਦੂਣੇ ਪਾਏ ਖਾਧੇ ਨਹੀਂ, ਮੈਂ ਟਰੇ ਕੱਢ ਦੇਣੀ ਬਾਹਰ। ਤੇ ਹੁਣ ਡੇਢ ਕੁ ਘੰਟਾ ਹੋ ਗਿਆ ਇਹਨਾਂ ਦੀ ਦਵਾਈ ਪਾਈ ਨੂੰ। ਮੈਂ ਕਿਹਾ ਜੀ ਦਾਣੇ ਹੁਣ ਬਾਅਦ 'ਚ ਲੇਟ ਪਾਏ ਸੀ ਹੁਣੇ ਵੀ, ਜਦੋਂ ਖਾ ਲੈਣਗੇ ਖਾ ਲੈਣਗੇ। ਤੇ ਹੁਣ ਇਹਨਾਂ ਦੇ ਬਾਬਿਓ ਇੱਕ ਵਾਰੀ ਫੇਰ ਗਲੈਸਲੀਨ ਲਾਤੀ, ਉਹ ਜਿਹੜੀ ਨਵੀਂ ਲੈ ਕੇ ਆਇਆ ਨਾ ਮੈਂ, ਉਹ ਮੈਡੀਸਨ ਬੱਚਿਆਂ ਨੂੰ ਲਾਉਂਦੇ, ਉਹ ਗਲੈਸਲੀਨ ਹੀ ਆ ਇੱਕ ਹਿਸਾਬ ਦੀ, ਪਰ ਉਹ ਹੋਰ ਹਿਸਾਬ ਦੀ, ਹੋਰ ਸਾਲਟ ਹੈ ਉਹਦਾ, ਗਲੈਸਲੀਨ ਦਾ ਹੋਰ ਹੁੰਦਾ ਹੈ ਨਾ। ਤੇ ਉਹ ਲਾਤੀ ਇਹਨਾਂ ਦੇ, ਤੇ ਉਹਦਾ ਰਿਜ਼ਲਟ ਤੁਹਾਨੂੰ ਹੁਣ ਸਵੇਰੇ ਦਿਖਾਊਂਗਾ, ਕਿਉਂਕਿ 2-3 ਵਾਰੀ ਲਾਉਂਦੇ ਆ ਹਨਾ। ਤੇ ਆ ਵੀ ਬਾਕੀ ਕਬੂਤਰ ਕਬਾਤਰਾਂ ਦਾ ਉਹ ਦਾਣੇ ਫੇਰ ਨਹੀਂ ਸਿੱਟੇ, ਹੁਣ ਸਿੱਟ ਦੇਣੇ ਮੈਂ ਬਸ ਦਾਣੇ। ਇਹ ਤੇ ਘੁੱਗੀਆਂ ਜਿਹੀਆਂ ਖਾਣ ਡੀਆਂ ਸੀ, ਮੈਂ ਤਾਂ ਨਹੀਂ ਛੇੜਿਆ ਯਾਰ। ਵਿੱਚ ਨਾ ਦਾਣੇ ਵਿੱਚ ਸਹੀ ਵੀ ਹੈਗੇ ਆ, ਜਿੱਦਾਂ ਜਿਹੜੇ ਚਿੱਟੇ ਚਿੱਟੇ ਆ ਉਹ ਵਿੱਚ ਸਹੀ ਆ, ਉਹ ਘੁੱਗੀਆਂ ਚੱਕੀ ਜਾਂਦੀਆਂ। ਮੈਂ ਹੁਣ ਖਾ ਹੀ ਲੈਣ ਫੇਰ ਹੀ ਸਿੱਟਦਾ। ਤੇ ਆ ਵੀ ਕਬੂਤਰਾਂ ਨੂੰ ਪਾਣੀ ਪੂਣੀ ਮੈਂ ਸਾਰਿਆਂ ਨੂੰ ਪਾ ਗਿਆ ਸੀ, ਚਿੜੀਆਂ ਚੁੜੀਆਂ ਨੂੰ ਵੀ ਦਾਣਾ ਦੂਣਾ A to Z ਪਾਇਆ ਹੋਇਆ। ਤੇ ਉਹਦਾ ਹਜੇ ਕੋਈ ਮੈਨੂੰ ਅਸਰ ਦਿਖਿਆ ਨਹੀਂ ਜਿਹੜੀ ਆਪਾਂ ਪਾਈ ਆ, ਪਰ ਵਿੱਚ ਬਹਿਣ ਲੱਗ ਪਈਆਂ ਬਾਬੇ, ਉਹ 2-3 ਬੈਠੀਆਂ ਵਿੱਚ, ਪਤਾ ਨਹੀਂ, ਕਹਿ ਨਹੀਂ ਸਕਦੇ ਕੋਈ। ਚਿੜੀਆਂ ਕਿੰਨੀਆਂ ਆਪਣੀਆਂ, 1 2 3 ਤੇ 4 ਚਿੜੀਆਂ ਬਾਬੇ ਉਹ, ਤੇ 5 ਚਿੜੀਆਂ, 2 ਮੁੰਡੇ ਆ। ਇਹ ਤਾਂ ਕੰਮ ਹੀ ਖਰਾਬ ਹੋਇਆ ਪਿਆ, ਲਿਆਉਣੇ ਪੈਣੇ ਚਿੜੇ ਆਪਾਂ ਨੂੰ। ਚਿੜੇ 2 ਹੀ ਆ ਵਿੱਚ, ਆਂਡੇ ਸੁਆਹ ਦੇਣ ਮੈਂ ਦੇਖੇ ਹੀ ਹੁਣ। ਚਿੜੇ ਤਾਂ ਵਿੱਚ ਹੈਗੇ 2 ਸਾਰੇ ਤੇ ਚਿੜੀਆਂ 5 ਆ। ਤੇ ਕਿਆ ਹੀ ਬਾਤ ਆ ਬਾਬੇ, ਇੱਥੋਂ ਨਜ਼ਾਰਾ ਚੈੱਕ ਕਰੋ। ਚਲੋ ਬਾਬੇ, ਝਾੜੇ ਝੂੜੇ ਜਿਹੜੇ ਕਬੂਤਰ ਪਏ ਆ, ਪਰ ਪੂਰ ਬਹੁਤ ਆ, ਸਵੇਰੇ ਝਾੜੂ ਮਾਰਾਂਗੇ, ਇੱਕ ਵਾਰੀ ਪਾਰੀ ਚੱਕਾਂਗੇ, ਬਿੱਠਾਂ ਬੁੱਠਾਂ ਤੇ ਹੈ ਨਹੀਂ। ਤੇ ਬਾਕੀ ਮੈਂ ਸਾਰੇ ਕਬੂਤਰ ਚੈੱਕ ਕਰ ਗਿਆ ਸੀ ਬੱਚੇ, ਬਾਕੀ ਕਿਸੇ ਦੇ ਨਹੀਂ ਹੋਇਆ ਇਹ ਹਨਾ, ਉਹੀ 2 ਬੱਚਿਆਂ ਦੀ ਹੋਇਆ ਸੀ। ਮੈਂ ਸਾਰੇ ਚੈੱਕ ਕਰ ਲਏ ਤੇ ਇਹਨਾਂ ਨੂੰ ਅੱਜ ਦਵਾਈ ਪਾਤੀ ਮੈਂ, ਟੈਰਾਮਾਈਸਿਨ ਦਾ ਪਾਊਡਰ ਪਾਤਾ ਵੀ ਉਹਦੇ ਨਾਲ ਜੇ ਹੋਣਾ ਵੀ ਉਹ ਤਾਂ ਨਾ ਹੋਊਗਾ ਹਨਾ। ਇਹ ਬੁਖਾਰ ਕਾਰਨ ਹੈ, ਜਿਹੜੇ ਕਬੂਤਰ ਨੂੰ ਬੁਖਾਰ ਹੋ ਜਾਂਦਾ ਤੇ ਤਾਂ ਹੁੰਦੇ ਆ। ਤੇ ਬਾਕੀ ਬਾਬੇ ਇੱਕ ਵੀਰ ਦਾ ਮੈਸੇਜ ਆਇਆ ਸੀ ਬਾਈ ਵੀ ਪੋਟੇ ਜਾਮ ਆ ਕਬੂਤਰਾਂ ਦੇ ਹਨਾ। ਤੇ ਬਾਈ ਉਹਨੂੰ ਪਤਾ ਕੀ ਕਰਿਓ ਤੁਸੀਂ, ਜਿਨ੍ਹਾਂ ਦੇ ਪੋਟੇ ਜਾਮ ਆ, ਇੱਕ ਚੁਟਕੀ ਦਾ ਵੱਡੀ ਸਾਰੀ ਐਦਾਂ ਭਰ ਕੇ ਨਾ, ਇੱਕ ਚੁਟਕੀ ਅਜਵਾਇਣ ਦੀ, ਇੱਕ ਚੁਟਕੀ ਸੌਂਫ ਦੀ, ਇਹਨਾਂ ਦੋਨਾਂ ਚੀਜ਼ਾਂ ਨੂੰ ਤੁਸੀਂ 10 ml ਪਾਣੀ ਦੇ ਵਿੱਚ ਉਬਾਲ ਲੈਣਾ। ਜਦੋਂ 5 ml ਪਾਣੀ ਰਹਿ ਗਿਆ, ਠੰਡਾ ਕਰਕੇ 3 ਵਾਰੀ ਦਿਹਾੜੀ 'ਚ ਕਬੂਤਰ ਨੂੰ ਉਹ ਦਿਓ, 5 5 5 ml ਤਿੰਨੋਂ ਵਾਰੀ ਦੇ ਉਬਾਲਣਾ, 10 ml ਦੇ ਵਿੱਚ ਉਬਾਲਣਾ, ਜਦੋਂ 5 ml ਰਹਿ ਗਿਆ, ਠੀਕ ਆ, ਪੋਟਾ ਪਹਿਲਾਂ ਖਾਲੀ ਕਰ ਲਿਓ, ਪਲਟਾ ਲਿਓ, ਦਿਹਾੜੀ 'ਚ 3 ਵਾਰੀ ਕਰੋ, ਨਾਲ ਪਾਵਰ ਜੈਲ ਦੇਈ ਜਾਓ 2-2 3-3 ਬੂੰਦਾਂ। ਇੱਕ ਅੱਧੇ ਦਿਨ 'ਚ ਹੀ ਵੀਰੇ ਐਨ ਗੱਲਬਾਤ ਬਣ ਜੂ ਕਬੂਤਰਾਂ ਦੀ, ਐਨ ਸੈੱਟ ਹੋ ਜਾਣਗੇ। ਫਿਰ ਵਿੱਚ ਕਿਤੇ ਨਾ ਕਿਤੇ ਇੱਕ ਅੱਧੀ ਵਾਰੀ ਤੁਸੀਂ ਟੈਰਾਮਾਈਸਿਨ ਦਾ ਕੈਪਸੂਲ ਦੇ ਦਿਓ, ਪੰਜਵਾਂ ਛੇਵਾਂ ਹਿੱਸਾ। ਜਦੋਂ ਵੀ ਬਾਬੇ ਪੋਟੇ ਜਾਮ ਹੁੰਦੇ ਆ, ਪਹਿਲਾਂ ਬੁਖਾਰ ਦੀ ਦਵਾਈ ਦੇ ਲਿਆ ਕਰੋ, ਪਲਟ ਕੇ, ਪਲਟ ਕੇ ਸਾਫ਼ ਕਰਕੇ ਪੋਟਾ ਉਹਦਾ ਇੱਕ ਵਾਰੀ ਪੈਰਾਸੀਟਾਮੋਲ ਦਿਓ। ਉਸ ਤੋਂ ਬਾਅਦ ਤੁਸੀਂ ਨਾਲ ਹੀ 10-15 ਮਿੰਟ ਰੋਕ ਕੇ ਅਜਵਾਇਣ ਤੇ ਸੌਂਫ ਦਾ ਪਾਣੀ ਦਿਓ। ਪੋਟਾ ਵੀਰੇ ਐ ਚੱਲੂਗਾ ਮਿੰਟੋ ਮਿੰਟੀ, ਭੱਜੂਗਾ, ਚੱਲੂਗਾ ਕੀ ਭੱਜੂਗਾ। ਚਲੋ ਬਾਬਿਓ, ਇੱਕ ਨਿਗਾਹ ਵੱਡੇ ਕਬੂਤਰਾਂ ਤੇ ਹੀ ਮਾਰ ਚੱਲਦੇ ਆ, ਕੋਈ ਢਿੱਲਾ ਮੱਠਾ ਤਾਂ ਨਹੀਂ, ਐਨ ਕਬੂਤਰ ਸਹੀ ਆ ਬਾਬੇ ਦੀ ਕਿਰਪਾ ਨਾਲ। ਤੇ ਬੁੱਠਾ ਬੁੱਠਾ ਵੀ ਪੀਲੀਆਂ ਹੀ ਮਾਰਨ ਡਏ ਆ। ਇਹਦੇ ਵੀ ਐਤਕੀ ਬੱਚੇ ਲੈਣੇ ਆ, ਪੀਲੀਆਂ ਦੀ ਕਮੀ ਪੇਸ਼ੀ ਰਹਿ ਗਈ ਸੀ। ਲਓ ਬਾਬਿਓ, ਇਹ ਸ਼ਾਮ ਦਾ ਵਿਊ। ਤੇ ਹੋਰ ਵੀ ਕਈ ਵੀਰਾਂ ਦੇ ਕਮੈਂਟ ਆਏ ਆ, ਉਹਨਾਂ ਦਾ ਵੀ ਜਵਾਬ ਦਿੰਦਾ ਹਨਾ ਮੈਂ ਸਾਰਿਆਂ ਦਾ ਹੀ। ਤੇ ਛਤਰੀਆਂ ਦੇ ਰੰਗ ਬਾਈ ਉੱਡੀ ਜਾਂਦੇ, ਇੱਕ ਬਾਈ ਦਾ ਕਮੈਂਟ ਆਇਆ ਬਾਈ ਉੱਡਦੇ ਨਹੀਂ ਹਨਾ, ਇੰਸਟਾਗ੍ਰਾਮ ਤੇ ਵੀ ਕੀਤਾ ਸੀਗਾ ਤੇ ਉੱਤੇ ਵੀ YouTube ਤੇ, ਬਾਈ ਉੱਡ ਜਾਂਦੇ ਇਹ ਯਾਰ, ਐਵੇਂ ਬੇਕਾਰ ਕੱਪੜਾ, ਕੋਈ ਚੱਕਰ ਨਹੀਂ ਏਡਾ ਹਨਾ, ਇੰਨਾ ਵਧੀਆ ਕੱਪੜਾ ਨਹੀਂ ਹੈਗਾ। ਹੁਣ ਐਤਕੀ ਹੋਰ ਕਿਸੇ ਬੰਦੇ ਨੂੰ ਆਰਡਰ ਕੀਤਾ, ਉਹ ਦੇਖਦੇ ਆ ਉਹਨਾਂ ਕੋਲ ਕਿਹੜਾ ਕੱਪੜਾ ਹੁੰਦਾ। ਉਹਨਾਂ ਨੂੰ ਮੈਂ ਕਿਹਾ ਦੂਜਾ ਕੱਪੜਾ ਲੈਣਾ, ਲਾਈਨਿੰਗ ਜਿਹੜਾ ਮੈਨੂੰ ਹੁਣ ਪਤਾ ਨਹੀਂ ਉਹਨੂੰ ਕੀ ਕਹਿੰਦੇ, ਕੱਪੜਾ ਪਤਲਾ ਜਿਹਾ ਹੁੰਦਾ, ਉੱਦਾਂ ਹੀ ਹਵਾ 'ਚ ਉੱਡਦਾ ਫਿਰਦਾ ਰਹਿੰਦਾ। ਵੀ ਇਹ ਨੈੱਟ ਵਾਲਾ ਕੱਪੜਾ ਨਹੀਂ ਲੈਣਾ ਆਪਾਂ, ਉਹ ਕੱਪੜਾ ਲੈਣਾ ਤੇ ਉਹਦੇ ਵਿੱਚ ਉਹਦਾ ਰੰਗ ਬਹੁਤ ਘੱਟ ਉੱਡਦਾ। ਓਹੋ ਬਾਬੇ, ਖੁੱਡਾ ਫੇਰ ਖੁੱਲ੍ਹਾ ਛੱਡ ਲਿਆ ਵੀਡੀਓ ਦੇ ਚੱਕਰ 'ਚ, ਹੈਂ। ਹੁਣੇ ਲਾਲਾ ਲਾਲਾ ਹੋ ਜਾਣੀ ਅੱਧੀ ਰਾਤ ਨੂੰ, ਬੰਦ ਹੀ ਕਰ ਦਿੰਦੇ ਆ। ਇਹ ਮੈਂ ਕਈ ਵਾਰੀ ਕਰ ਬੈਠਾ, ਕਈ ਵਾਰੀ ਬਾਬੇ ਇੱਦਾਂ ਕਬੂਤਰ ਕੱਢ ਲਿਆ, ਚੇਤਾ ਭੁੱਲ ਜਾਂਦਾ, ਖੁੱਡਾ ਖੁੱਲਿਆ ਹੁੰਦਾ ਨਾ ਕਈ ਵੇਲੇ ਉਹ ਵੀਡੀਓ ਦੇ ਚੱਕਰ ਦੇ ਵਿੱਚ। ਇੱਕ ਵਾਰੀ ਤਾਂ ਮੈਂ ਬਾਜੀ ਦੇ ਉੱਤੇ ਮੋਹਰ ਵੀ ਨਹੀਂ ਲਵਾਈ ਵੀਡੀਓ ਦੇ ਚੱਕਰ 'ਚ, ਮੈਂ ਕਿਹਾ ਮੁੰਡੇ ਨੂੰ ਕਿਹਾ ਵੀਡੀਓ ਬਣਾ, ਉਹ ਵੀਡੀਓ ਲੱਗ ਪਿਆ ਬਣਾਉਣ, ਮੈਂ ਇੱਦਾਂ ਤੋਂ ਮਾਰਤਾ, ਇੱਦਾਂ ਓਲਾ ਮਾਰਤਾ ਹਨਾ। ਤੇ ਇਹਨਾਂ ਬੱਚਿਆਂ ਨੂੰ ਬਾਈ ਹੁਣ ਟੈਰਾਮਾਈਸਿਨ ਦਾ ਕੈਪਸੂਲ, ਮਤਲਬ ਇਹ ਥੋੜ੍ਹਾ ਰੇਸ਼ਾ ਜ਼ਿਆਦਾ ਹੈ, ਇਸ ਕਰਕੇ ਇਹਨਾਂ ਨੂੰ ਮੈਂ ਦਊਂਗਾ ਦੂਜਾ ਤੀਜਾ ਤੀਜਾ ਹਿੱਸਾ, ਮਤਲਬ ਇੱਕ ਕੈਪਸੂਲ ਦੇ ਇੱਕ ਕੈਪਸੂਲ ਮਤਲਬ ਦੋਨਾਂ ਨੂੰ ਦੇ ਦੇਣਾ, ਨਾ ਹੋਇਆ ਤਾਂ ਮੈਂ ਇੱਕ ਕੈਪਸੂਲ ਨੂੰ ਅੱਧਾ ਅੱਧਾ ਦੇ ਦੇਣਾ, ਕਿਉਂਕਿ ਜ਼ਿਆਦਾ ਆ ਇਹ ਇਹਨਾਂ ਦੇ ਮੂੰਹ 'ਚ ਰੇਸ਼ਾ ਉਨੀ ਸੁਕਾਉਣੀ ਆ। ਪਾਣੀ ਦੇ ਦਾਂਗੇ ਥੋੜ੍ਹਾ ਜ਼ਿਆਦਾ ਵੀ ਗਲਿਚੂਗੇ ਨਾ ਹਨਾ, ਪਾਣੀ ਥੋੜ੍ਹਾ ਜ਼ਿਆਦਾ ਦੇ ਦਾਂਗੇ ਤੇ ਅੱਧਾ ਅੱਧਾ ਦੇ ਦਾਂਗੇ। ਇਹ ਆਪਣੇ ਕੋਲ ਜਿਹੜਾ ਕੈਪਸੂਲ ਹੈ 150 mg ਆ, ਹਲਕਾ ਆ, ਹੈਵੀ ਨਹੀਂ ਹੈਗਾ। ਚਲੋ ਬਾਬੇ, ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਰਿਕਵਰੀ ਪਾਊਡਰ ਕਿਹੜਾ ਨਾ, ਲਿਆਓ ਉਹ ਵੀ ਦਿਖਾਨਾ ਮੈਂ ਤੁਹਾਨੂੰ। ਤੇ ਬਾਬਿਓ ਆਹ ਵਾਲਾ ਆ ਗਲੂਕੋਸ਼ ਵਿਟਾਮਿਨ ਹਨਾ, ਤੇ ਇਹ ਤੁਸੀਂ ਵਰਤ ਲਿਆ ਕਰੋ, ਇਹ ਬਹੁਤ ਵਧੀਆ, ਇਹਦਾ ਰਿਜ਼ਲਟ ਬਹੁਤ ਸੋਹਣਾ ਆਇਆ ਐਤਕੀ ਆਪਾਂ ਨੂੰ, ਬਹੁਤ ਵਧੀਆ ਰਿਜ਼ਲਟ ਮਿਲਿਆ। ਕਬੂਤਰ ਮਿੰਟੋ ਮਿੰਟ ਹੀ ਰਿਕਵਰ ਹੁੰਦੇ ਇਹਦੇ ਨਾਲ। ਹੁਣ ਤਾਂ ਖਤਮ ਹੋ ਗਿਆ ਡੱਬਾ ਇਹ, ਤੇ ਗਾਂਹ ਹੋਰ ਨਵਾਂ ਮੰਗਾਵਾਂਗੇ ਜਦੋਂ ਗਾਂਹ ਬਾਜ਼ੀਆਂ ਛੱਡਾਂਗੇ ਨਾ। ਹੁਣ ਆਹ ਦਿਨਾਂ 'ਚ ਤਾਂ ਆਪਾਂ ਨੋਰਮਲ ਗਲੂਕੋਸ਼ ਹੀ ਵਰਤ ਲਈਦਾ, ਕੋਈ ਚੱਕਰ ਨਹੀਂ ਹੈਗਾ। ਚਲੋ ਇਹਨਾਂ ਨੂੰ ਵੀ ਦਾਣਾ ਦੂਣਾ ਚਿੜੀਆਂ ਨੂੰ ਪਾ ਦਿੱਤਾ, ਹੁਣ ਚਿੜੀਆਂ ਲੱਗ ਪਈਆਂ ਖਾਣ ਖੂਣ। ਤੇ ਬਾਕੀ ਗੁਰੂ ਘਰ ਵੀ ਪਾਠ ਸ਼ੁਰੂ ਹੋ ਗਿਆ ਹਨਾ। ਤੇ ਇਹ ਵੀਡੀਓ ਤੁਸੀਂ ਦੇਖੋਗੇ ਕੱਲ੍ਹ ਨੂੰ।
ਤੇ ਹਜੇ ਖਤਮ ਨਹੀਂ ਕਰਨੀ ਆਪਾਂ, ਹਜੇ ਗੱਲਾਂ ਬਾਤਾਂ ਬਾਕੀ ਰਹਿੰਦੀਆਂ। ਤੇ ਹਾਂਜੀ ਬਾਬਿਓ, ਕੀ ਹਾਲ ਚਾਲ ਆ? ਠੀਕ ਹੋ ਸਾਰੇ ਜਾਣੇ? ਤੇ ਲਓ ਬਾਬਿਓ, ਇੱਕ ਵੀਰ ਦਾ ਕਮੈਂਟ ਬਹੁਤ ਸੋਹਣਾ ਆਇਆ, ਕਹਿੰਦਾ ਬਾਈ ਅੱਖ ਦੇ ਵਿੱਚ ਆਪਾਂ ਕੀ ਦੇਖ ਸਕਦੇ ਵੀ ਜਦੋਂ ਅੱਖ ਤੋਂ ਆਪਾਂ ਨੂੰ ਪਤਾ ਲੱਗ ਜੇ ਵੀ ਕੀ ਪਰਖ ਹੁੰਦੀ ਆ, ਹਨਾ, ਵੀ Kabootar ਭੱਜੂ ਨਾ ਜਾਂ ਕਿੱਦਾਂ, ਵੀ Kabootar ਨਾ ਭੱਜਣ ਦੀ ਮਤਲਬ ਵੀ ਆਪਾਂ ਨੂੰ ਪੂਰਾ ਸ਼ੋਰ ਹੋਵੇ ਵੀ ਇਹ Kabootar ਭੱਜੂਗਾ ਨਹੀਂ। ਬਾਈ 99% ਹੀ ਹੁੰਦਾ, 100% ਕੋਈ ਵੀ ਸ਼ੋਰ ਨਹੀਂ, ਇਹਦੇ ਜਾਨਵਰ ਆ ਕੋਈ ਨਹੀਂ ਪਤਾ, ਹਨਾ। ਤੇ ਆਹ ਦੇਖੋ ਅੱਖ ਦੇ ਨਾ ਜਿਹੜੇ ਘੇਰੇ ਹੁੰਦੇ ਬਾਬਿਓ, ਇਹਦੇ ਇਸ ਟਾਈਮ ਕੈਮਰੇ 'ਚ ਸਹੀ ਨਹੀਂ ਆਉਣੇ ਹੈਗੇ। ਇੱਕ ਘੇਰਾ ਜਿੱਦਾਂ ਕਾਲਾ ਕਾਲਾ ਡੇਲਾ ਨਹੀਂ ਜਿਹੜਾ ਆਹ, ਇਹਦੇ ਨਾਲ ਇੱਕ ਬਲੈਕ ਕਲਰ ਦਾ ਬਣਦਾ ਹੁੰਦਾ, ਕਾਲੇ ਰੰਗ ਦਾ, ਹਨਾ। ਇਹ ਇੱਕ ਆ ਬਾਹਰਲੀ ਲਾਈਨ ਤੇ ਕਾਲੀ ਕਾਲੀ ਲਾਈਨ ਪੂਰੀ ਬਣਦੀ ਹੁੰਦੀ ਗੂੜੀ। ਜਿੰਨੀਆਂ ਵੀਰੇ ਹੁੰਦੀਆਂ ਗੂੜੀਆਂ ਲਾਈਨਾਂ ਹੋਊਗੀਆਂ ਇਹ ਵਾਲੀਆਂ ਕਾਲੀ ਲਾਈਨ ਦੋਨਾਂ ਹੀ, ਮਤਲਬ ਇੱਕ ਅੱਖ ਜਿਹੜਾ ਡੀਲਾ ਕਾਲਾ ਉਹਦੇ ਲਾਗੇ ਛਾਗੇ ਦਾ ਗੋਲ ਘੇਰਾ ਜਿਹੜਾ ਹੁੰਦਾ ਨਾ, ਉਹ ਜ਼ਿਆਦਾ ਗੂੜਾ, ਜਿੰਨਾ ਗੂੜਾ ਹੋਊਗਾ Kabootar ਦੇ ਉਨੇ ਹੀ ਭੱਜਣ ਦੇ ਚਾਂਸ ਘੱਟ ਹੋਊਗੇ। ਕਾਲੇ ਡੇਲੇ ਦੇ ਨਾਲ ਇੱਕ ਹੋਰ ਇੱਦਾਂ ਵਾਈਟ ਛੱਡ ਕੇ ਨਾਲ ਕਾਲਾ ਜਿਹਾ ਘੇਰਾ ਬਣਦਾ ਹੋਊਗਾ, ਤੁਹਾਨੂੰ ਪਤਾ ਲੱਗ ਜਾਣਾ। ਜੇ ਪੀਲੀ ਆ ਤਾਂ ਪੀਲੀ ਛੱਡ ਕੇ, ਜੇ ਵਾਈਟ ਆ ਤਾਂ ਵਾਈਟ, ਹਨਾ। ਤੇ ਬਾਕੀ ਜਿਹੜੀ ਬਾਹਰਲੀ ਅੱਖ ਆ ਉਹਦੀ ਬਿਲਕੁਲ ਕਾਲਾ ਘੇਰਾ ਹੋਣਾ ਚਾਹੀਦਾ, ਹਨਾ। ਆਹ ਨਿਸ਼ਾਨੀਆਂ ਹੁੰਦੀਆਂ ਆ ਵੈਸੇ ਸਹੀ ਮੈਨੇ ਜੇ ਆਪਾਂ ਦੇਖੀ ਦੀਆਂ। ਪਰ ਜਿਹੜਾ ਆਹ Kabootar ਮੈਂ ਫੜਿਆ ਆ, ਹਨਾ, ਠੀਕ ਹੈ, ਇਹ ਬਹੁਤ ਗੰਦੇ ਪਿੰਡ ਤੇ ਛੱਡਾ ਸੀ ਤੇ ਇਹਦੇ ਇੱਦਾਂ ਦੀ ਨਿਸ਼ਾਨੀ ਕੋਈ ਵੀ ਨਹੀਂ ਗੀ। ਤੁਹਾਨੂੰ ਤਾਂ ਹੀ ਨਹੀਂ ਕਹਿ ਰਹੇ ਸੀ, ਇਹਦੇ ਇੱਦਾਂ ਦੀ ਨਿਸ਼ਾਨੀ ਅੱਖ 'ਚ ਕੋਈ ਨਹੀਂ ਗੀ। ਉੱਦਾਂ ਸਹੀ ਮਾਇਨੇ 'ਚ 99% ਲੋਕੀ ਇੱਦਾਂ ਹੀ ਦੇਖਦੇ ਆ ਵੀ ਅੱਖ ਇੱਦਾਂ ਦੇਖੀ ਦੀ ਆ, ਜਿਹੜੇ ਆ ਘੇਰੇ ਜਿੰਨੇ ਗੋਲ ਹੁੰਦੇ Kabootar ਉਨਾ ਹੀ ਵਧੀਆ ਉੜਦਾ। ਬਾਕੀ ਇਸ Kabootar 'ਚ ਇੱਦਾਂ ਦੀ ਕੋਈ ਕੁਆਲਿਟੀ ਹੈ ਹੀ ਨਹੀਂ ਅੱਖ 'ਚ। ਪਰ ਇਹ Kabootar ਐਡੇ ਗੰਦੇ ਪਿੰਡ ਤੇ ਛੱਡਿਆ ਸੀ, Kabootar ਭੱਜਿਆ ਨਹੀਂ। ਨਿੱਕਾ ਜਿਹਾ ਪਿੰਡ ਸੀ ਛੋਟਾ ਜਿਹਾ, ਠੀਕ ਹੈ, ਉੱਥੇ ਖੜਾ ਰਿਹਾ ਸੀ Kabootar, ਇੱਕ ਮਿੰਟ ਵੀ ਨਹੀਂ ਹਿੱਲਿਆ, ਇੱਕ ਟਾਈਮ ਵੀ ਨਹੀਂ ਲਵਾਇਆ Kabootar ਨੇ। ਇਹ ਆਪਾਂ ਕੋਈ ਵੀਰੇ ਜੱਜਮੈਂਟ ਨਹੀਂ ਕਰ ਸਕਦੇ, ਜਾਨਵਰ ਆ ਇਹ, ਇਹਦਾ ਕੋਈ ਯਕੀਨ ਨਹੀਂ ਹੈਗਾ, ਹਨਾ। ਬਾਕੀ ਨਸਲ ਹੁੰਦੀ ਆ, ਚਲੋ ਆਪਾਂ ਇਹ ਨਸਲ ਬਹੁਤ ਚੰਗੀ ਆ, ਪਿੱਛੋਂ ਜਿਹੜੀ ਨਸਲ 'ਚੋਂ ਇਹ ਹੈਗਾ ਨਾ, ਉਹ ਆਪ ਹੀ ਬਹੁਤ ਚੰਗਾ, ਉਹਦੇ ਘੇਰੇ ਘੂਰੇ ਬਹੁਤ ਘੈਂਟ ਦੇਖ ਕੇ ਜਿੱਦਾਂ ਵੀ ਆਪਾਂ ਜੋੜਾ ਲਾਈਦਾ, ਹਨਾ, ਵੀ ਜੋ Kabootar ਚੰਗਾ ਹੁੰਦਾ। ਪਰ ਇਹ 'ਚੋਂ ਕੁਆਲਿਟੀ ਹੈ ਨਹੀਂ ਸੀ, ਪਰ ਇਹ Kabootar ਸਿਰਾ ਕਰਾ ਗਿਆ, ਮਤਲਬ ਇੱਕ ਵਾਰੀ ਵੀ ਟਾਈਮ ਨਹੀਂ ਲੱਗਾ। ਇਹ ਲਾਸਟ ਤੋਂ ਤਾਂ ਹਰ ਗਿਆ ਸੀ Kabootar, ਮੇਰੇ ਖਿਆਲ ਨਾਲ 15 ਕੁ ਮਿੰਟ ਪਹਿਲਾਂ ਬਹਿ ਗਿਆ ਸੀ Kabootar. ਉਹ ਮੇਰੀ ਗਲਤੀ ਨਾਲ ਬੈਠਾ ਸੀ, ਆਪ ਨਹੀਂ ਬੈਠਾ ਸੀ Kabootar. ਤੇ ਗਲਤੀਆਂ ਹੁੰਦੀਆਂ ਸਭ ਤੋਂ ਹੁੰਦੀਆਂ, ਇਹ ਨਹੀਂ ਕੋਈ ਚੱਕਰ ਹੁੰਦਾ। ਮੇਰੇ ਤੋਂ ਥੋੜ੍ਹਾ ਜਿਹਾ ਰਿਹਾਇਸ਼ੀ ਉੜ ਗਿਆ ਸੀ Kabootar, ਇਹ ਸੋਰੀ ਭੁੱਖਾ ਉੜ ਗਿਆ, ਇਹ ਰਿਹਾਇਸ਼ ਹੈ ਨਹੀਂ ਸੀ। ਜੇ ਉੱਦਣ ਰਿਹਾਇਸ਼ ਹੁੰਦੀ ਤਾਂ ਇਹਨੇ ਉੱਦਣ ਟਾਈਮ ਹੋਇਆ ਸੀ 7:30 ਵਜੇ ਦਾ, 8 ਕੁ ਵਜੇ ਢਾਂਗੀਆਂ ਲੱਗੀਆਂ ਸੀ ਜਾ ਕੇ, ਹਨੇਰੇ ਪਏ ਲੇਟ ਲੰਮਾ ਟਾਈਮ ਚੱਲ ਗਿਆ ਸੀ ਚੰਗਾ ਹੀ। ਇਹ ਥੋੜ੍ਹੀ ਜਿਹੀ ਗਿਰੀ ਇੱਕ ਅੱਧੀ ਹੋਰ ਹੋਈ ਹੁੰਦੀ, ਇਹਨੇ ਚਕਮਾ ਹੋ ਜਾਣਾ ਸੀ ਥੋੜ੍ਹਾ ਜਿਹਾ, ਹਨਾ। ਬਾਕੀ ਜੇ ਆਪਾਂ ਕਹੀਏ ਵੀ ਆਹ ਚੀਜ਼ਾਂ ਦੇਖ ਕੇ ਜਾਂ ਪਤਾ ਲੱਗ ਜਾਂਦਾ, ਬਹੁਤ ਬਾਈ ਲੱਗਦਾ, ਚਲੋ 100% ਹੁੰਦੇ ਵੀ Kabootar, ਆਪਾਂ 99% ਜੱਜਮੈਂਟ ਕਰ ਲੈਂਦੇ, ਸਾਰੇ ਬੰਦੇ ਇੱਦਾਂ ਹੀ ਦੇਖਦੇ ਆ ਨਾ। ਪਰ ਇਹ Kabootar 'ਚੋਂ ਕੁਆਲਿਟੀ ਹੈ ਨਹੀਂ, ਪਰ ਭੱਜਿਆ ਤਾਂ ਵੀ ਨਹੀਂ। ਕਿਉਂਕਿ ਇੱਦਾਂ ਨਾ ਕਿਹਾ ਕਰੋ, ਕੋਈ ਕਹਿ ਦੂਗਾ ਵੀ ਯਾਰ ਆਹ ਤੇਰਾ Kabootar ਨਿਕੰਮਾ ਦੇ ਪਰ ਨਾ। ਪਹਿਲਾਂ ਇੱਕ ਵਾਰੀ ਉਹਨੂੰ ਛੱਡ ਕੇ ਦੇਖੋ, ਉਹ ਜੇ ਬੱਚੇ ਕਢਾਉਣ ਵਾਲਾ ਤਾਂ ਬੱਚੇ ਲੈ ਕੇ ਦੇਖੋ ਇੱਕ ਵਾਰੀ। ਇੱਦਾਂ ਕਿਸੇ ਪਿੱਛੇ ਲੱਗ ਕੇ ਜੱਜਮੈਂਟ ਕਰਕੇ Kabootar ਨਾ ਆਪਣਾ ਦਿਆ ਕਰੋ। ਜਿੰਨੀ ਚੱਕਰ ਤੁਸੀਂ ਛੱਡਦੇ ਨਹੀਂ, ਡਾਉਂਦੇ ਨਹੀਂ ਉਹਦੇ ਬੱਚੇ, ਉਨੀ ਚੱਕਰ Kabootar ਦਿਆ ਨਾ ਕਰੋ। ਜੇ ਘਰ ਦੀਆਂ ਬਾਜ਼ੀਆਂ ਵੀ ਡਾਉਂਦੇ ਆ ਨਾ, ਪਹਿਲਾਂ ਇੱਕ ਵਾਰੀ ਬੱਚੇ ਕਢਾ ਕੇ ਉਹਦੇ ਡਾ ਕੇ ਦੇਖੋ, ਫੇਰ ਦਿਆ ਕਰੋ Kabootar. ਐਵੇਂ ਕਿਸੇ ਦੇ ਕਹਿਣ 'ਤੇ ਚੱਕ ਨਾ ਫੜਾ ਨਾ ਦਿਆ ਕਰੋ ਉੱਦਾਂ ਹੀ ਵੀ ਚੱਕੋ ਫੜਾਤਾ ਨਾ, ਵੀ ਚੱਲ ਬਾਈ ਨੇ ਕਹਿ ਤਾ ਵੀ ਨਹੀਂ ਸਹੀ ਨਹੀਂ ਹੈਗਾ Kabootar ਦੀਆਂ ਆਹ ਨਿਸ਼ਾਨੀਆਂ ਚਾਹੀਦੀਆਂ, ਇਹ 'ਚ ਹੈ ਨਹੀਂ।
ਪਹਿਲਾਂ ਇੱਕ ਵਾਰੀ ਬੱਚੇ ਕਢਾਓ, ਉਹਦੇ ਉਡਾਓ। ਜੇ ਬੱਚਾ ਆ ਤੇ ਉਹਨੂੰ ਪਹਿਲਾਂ ਛੱਡ ਕੇ ਦੇਖੋ, ਫਿਰ ਉਹਦੇ ਨਾਲ ਦੇ ਬੱਚੇ ਹੋਰ ਬਣਾ ਲਓ। ਜੇ ਨਹੀਂ ਖੜਦਾ ਤੇ ਫਿਰ ਨਾ ਬਣਾਓ ਬੱਚੇ, ਹਨਾ। ਤੇ ਆਹੇ ਨਿਸ਼ਾਨੀਆਂ ਹੁੰਦੀਆਂ ਬਾਬੇ, ਹੋਰ ਕੋਈ ਜ਼ਿਆਦਾ ਨਹੀਂ ਹੁੰਦਾ, ਹਨਾ। ਪੰਜੇ ਪੁੰਜੇ ਜਿੰਨੇ ਸੁਰਖ ਹੋਣ ਜਾਂ ਕਿੱਦਾਂ ਵੀ, ਉਹ ਖੂਨ ਖਾਨ ਦਾ ਪਤਾ ਲੱਗਦਾ ਹੁੰਦਾ। ਤੇ ਹੁਣ ਆਹ ਕਬੂਤਰ ਦੀਆਂ ਨਿਸ਼ਾਨੀਆਂ ਤੁਹਾਨੂੰ ਦਿਖਾਉਣਾ। ਇਹ ਵੀ ਕਬੂਤਰ ਭੱਜਿਆ ਨਹੀਂ ਸੀ, ਹਨਾ। ਆਹ ਚੈੱਕ ਕਰੋ ਯਾਰ, ਹੁਣ ਇਹਦੀ ਇਹ ਇੱਥੋਂ ਤੁਹਾਨੂੰ ਨਿਸ਼ਾਨੀਆਂ ਪਤਾ ਲੱਗ ਜਾਣੀਆਂ। ਆਹ ਕਾਲੀ ਡੇਲੇ ਦੇ ਨਾਲ ਦੇਖੋ ਇੱਕ ਫਿੱਕਾ ਜਿਹਾ ਕਾਲਾ ਘੇਰਾ ਹੋਰ ਬਣਦਾ। ਕੈਮਰੇ 'ਚ ਪਤਾ ਨਹੀਂ ਹੁਣ ਸਹੀ ਹੁੰਦਾ ਕਿ ਨਹੀਂ। ਇੱਕ ਆਹ ਉੱਪਰ ਕਾਲੀ ਅੱਖ ਦੇ ਕਾਲਾ ਘੇਰਾ ਹੈਗਾ ਨਾ, ਦੇਖੋ ਐ ਕਲੀਅਰ, ਇਹ ਬਰਾਊਨ ਜਿਹੇ ਕਲਰ ਦਾ ਹੁੰਦਾ ਹਲਕਾ ਜਿਹਾ। ਇਹ ਜਿੰਨੇ ਗੂੜੇ ਹੋਣਗੇ ਓਨੇ ਪਰਸੈਂਟ ਹੀ ਮਤਲਬ ਘੱਟ ਕਬੂਤਰ ਭੱਜਦਾ ਹੈ। ਇਹ ਮਤਲਬ 99% ਆਪਾਂ ਜੱਜਮੈਂਟ ਕਰ ਸਕਦੇ ਹਾਂ, 1% ਕਿਤੇ ਨਾ ਕਿਤੇ ਭੱਜ ਵੀ ਸਕਦਾ, ਜਾਂ ਪਿੰਡ ਨਹੀਂ ਮਤਲਬ ਦਾ, ਜਾਂ ਕਿਸੇ ਦੇ ਪਿੱਛੇ ਲੱਗ ਕੇ ਚਲ ਗਿਆ, ਜਾਂ ਤੁਹਾਡੀ ਕੋਈ ਗੇਮ ਨਹੀਂ ਸਹੀ ਲੱਗੀ, ਜਾਂ ਆਪ ਘੱਟ ਵੱਧ ਹੋ ਗਿਆ, ਹਨਾ, ਤਾਂ ਵੀ ਕਬੂਤਰ ਭੱਜ ਜਾਂਦਾ ਆ। ਬਾਕੀ ਹੋਰ ਐਡਾ ਦਾ ਕੋਈ ਐਡਾ ਬਾਹਲਾ ਇਸ਼ੂ ਨਹੀਂ ਹੁੰਦਾ ਵੀ ਕਬੂਤਰ ਬਾਬੇ ਉਹ ਸਾਰੇ ਹੀ ਚੰਗੇ ਹੁੰਦੇ ਆ, ਬਸ ਉਹਨਾਂ ਨੂੰ ਪਰਖਣਾ, ਇੱਕ ਵਾਰੀ ਛੱਡ ਕੇ ਪਰਖੋ, ਕਿਸੇ ਦੇ ਪਿੱਛੇ ਲੱਗ ਕੇ ਕਬੂਤਰ ਐਵੇਂ ਨਾ ਦਓ ਕਿਸੇ ਨੂੰ ਵੀ। ਹੁਣ ਹੋਰ ਮੁੱਦਾ ਚੱਕਦੇ ਆ, ਹਨਾ। ਤੇ ਆਪਾਂ ਪਿੱਛੇ ਵੀਡੀਓ ਪਾਈ ਸੀ, 2 ਦਿਨ ਹੋ ਗਏ, ਹਨਾ, ਇੰਸਟਾਗ੍ਰਾਮ ਤੇ ਵੀ ਪਾਈ ਸੀਗੀ ਤੇ ਉੱਦਾਂ ਵੀ ਪਾਈ ਸੀ, ਹਨਾ, ਆਈਡੀ ਪਿਲਸ ਦੀ, ਹਨਾ, ਆਈਡਲ ਪਿਲਸ, ਹਨਾ। ਆਹ ਦੇਖੋ, ਤੇ ਕਲੀਅਰ ਵੀ ਦਿਖਾ ਦਿੰਦਾ। ਤੇ ਇਹ ਬਾਬਿਓ ਐਦਾਂ ਦੀ ਗੋਲੀ ਹੁੰਦੀ ਆ, ਦੇਖੋ ਆਹ ਰੰਗ ਦੀ। ਇਹ ਇੱਕ ਗੋਲੀ ਦੇਣੀ ਦਾਣੇ ਤੋਂ ਬਾਅਦ, ਮੈਂ ਦੱਸਿਆ ਹੋਇਆ, ਹਨਾ। ਤੇ ਬਾਕੀ ਬਾਈ ਇਹ ਇੱਕ ਦਾ ਹੋਰ ਕਮੈਂਟ ਆਏ ਸੀ ਦੋ ਤਿੰਨ ਵੀ ਬਾਈ ਇਹ ਮਿਲੂਗੀ ਕਿੱਥੋਂ? ਬਾਬਿਓ ਇਹ ਨਾ ਜਿੱਦਾਂ ਮਤਲਬ ਇਹ ਆਨਲਾਈਨ ਵੀ ਮੰਗਾ ਸਕਦੇ ਆ, ਠੀਕ ਆ। ਤੁਹਾਡਾ ਕੋਈ ਯਾਰ ਦੋਸਤ ਬਾਹਰ ਆ, ਉੱਥੋਂ ਮੰਗਾ ਸਕਦੇ ਆ, ਇਹ ਮਿਲ ਜਾਂਦੀ ਈਜ਼ੀਲੀ ਸਟੋਰਾਂ ਦੇ ਵਿੱਚੋਂ, ਹਨਾ। ਬਾਕੀ ਇਹ ਆਨਲਾਈਨ ਅੱਜ ਕੱਲ੍ਹ ਬਹੁਤ ਵੇਚਦੇ ਆ, ਇੱਦਾਂ ਕਈ ਸ਼ੋਪਾਂ ਹੈਗੀਆਂ ਜਿਹੜੀਆਂ ਵੇਚਦੀਆਂ ਰੱਖਦੀਆਂ, ਆਪਣੇ ਲੋਕਲ ਜਿਹੜੇ ਕਬੂਤਰਾਂ ਦਾ ਸਮਾਨ ਰੱਖਦੇ ਆ ਨਾ, ਪ੍ਰੋਡਕਟ ਵਗੈਰਾ, ਉਹਨਾਂ ਤੋਂ ਇਹ ਮਿਲ ਜਾਂਦੀ ਆ ਤੇ ਤੁਸੀਂ ਈਜ਼ੀਲੀ ਇਹ ਲੈ ਸਕਦੇ ਆ ਜਿੱਥੋਂ ਮਰਜ਼ੀ। ਬਾਕੀ ਮੈਂ ਕੋਈ ਵੀ ਇਹਨੂੰ ਪ੍ਰਮੋਟ ਨਹੀਂ ਕਰਦਾ ਜਾਂ ਕੁਛ ਵੀ ਨਹੀਂ ਕਰਦਾ, ਮੈਂ ਵਾਰ-ਵਾਰ ਇਹੀ ਕਹਿੰਦਾ ਹੁੰਦਾ, ਆਪਦੇ ਅਵੋਇਡ ਕਰਕੇ, ਜੇ ਤੁਹਾਡੇ ਕੋਲ ਤੁਸੀਂ ਅਵੋਇਡ ਕਰਦੇ ਆ ਇਹ ਲੈ ਸਕਦੇ ਆ, ਠੀਕ ਆ, ਗੁੰਜਾਇਸ਼ ਹੈਗੀ ਆ ਤਾਂ ਲਿਓ, ਨਹੀਂ ਤਾਂ ਦੇਸੀ ਨੁਕਤੇ ਮੈਂ ਦੱਸੇ ਹੋਏ ਆ ਆਲਰੇਡੀ ਇਹਦੇ ਵਾਲੀ, ਜੋ ਇਹ ਕੰਮ ਕਰਦੀ ਉਹੀ ਉਹ ਦੇਸੀ ਨੁਕਤੇ ਵੀ ਕੰਮ ਕਰਦੇ ਆ, ਉਹ ਵੀ ਦੱਸੇ ਹੋਏ ਆ ਮੈਂ। ਤੇ ਇੱਕ ਵੀਡੀਓ ਮੈਂ ਸਪੈਸ਼ਲ ਜਿਹੜਾ ਇਹਦੇ ਅਕੋਰਡਿੰਗ ਦੇਸੀ ਚੀਜ਼ਾਂ ਹੋਊਗੀਆਂ ਨਾ, ਉਹ ਵੀ ਦੱਸੂਗਾ। ਇਹ ਥੋੜ੍ਹੀ ਜਿਹੀ ਮਹਿੰਗੀ ਆ ਗੋਲੀ, ਠੀਕ ਆ, ਤੇ ਉਹ ਮੈਂ ਤੁਹਾਨੂੰ ਦੱਸੂਗਾ ਵੀ ਕਿੰਨੇ ਦੀ ਹੋਊਗੀ ਕਿੰਨੇ ਦੀ ਨਹੀਂ। ਇਹਦਾ ਮੈਂ ਤੁਹਾਨੂੰ ਰੇਟ ਦਿਖਾ ਦਿੰਦਾ ਜੇ ਲੱਗਾ ਹੋਇਆ ਤਾਂ। ਇਹ ਪ੍ਰਾਈਜ਼ ਇੱਥੇ ਲੱਗਾ ਨਹੀਂ ਬਾਬੇ, ਉਹ ਉੱਤੋਂ ਨਾ ਪਾੜ ਦਿੱਤਾ ਮੈਂ, ਇੱਥੇ ਉੱਪਰ ਲੱਗਾ ਸੀਗਾ ਉਹ ਪਾੜ ਦਿੱਤਾ ਆ, ਤੇ ਇੱਥੇ ਢੱਕਣ 'ਤੇ ਜਿਹੜਾ ਲਿਖਿਆ ਉੱਤੇ ਸਹੀ ਨਹੀਂ ਹੈਗਾ। ਤੇ ਉਹ ਤੁਸੀਂ ਇਹਦੇ ਨਾਲ ਸੇਮ ਨੁਕਤਾ ਤੁਹਾਨੂੰ ਦੱਸੂਗਾ ਦੇਸੀ ਚੀਜ਼ਾਂ ਦਾ, ਉਹ ਵਰਤ ਲਿਓ, ਆਹ ਹੀ ਕੰਮ ਉਹ ਕਰੂਗਾ। ਤੇ ਬਾਈ ਜਿਹੜੀ ਮੈਂ ਹੁਣੇ ਤੁਹਾਨੂੰ ਮੈਡੀਸਨ ਦਿਖਾਈ, ਉਹ ਵੀ ਲੀਵਰ ਤੋਂ ਵੀ ਕਰਦੀ, ਉਹ ਕਈ ਚੀਜ਼ਾਂ ਉਹਨਾਂ ਦਾ ਨਹੀਂ, ਕਿਤੇ ਨਾ ਕਿਤੇ ਜਿਹੜਾ ਸਾਲਟ ਉਹ 'ਚ ਲੀਵਰ ਵਾਸਤੇ ਪਾਇਆ ਗਿਆ। ਆਹ ਆਪਣੇ ਕੋਲ ਹੈਗੀ ਆ ਪੁਨਰਨਵਾ, ਠੀਕ ਆ, ਅਰਕ, ਆਹ ਤੁਸੀਂ ਚੈੱਕ ਕਰ ਲਓ, ਇਹ ਮੈਂ ਪਹਿਲਾਂ ਵੀ ਵੀਡੀਓ 'ਚ ਪਾਈ ਹੋਈ ਆ, ਹਨਾ।
ਇਹਦਾ ਤੁਸੀਂ ਅੱਧਾ ਢੱਕਣ ਵੀ ਦੇ ਸਕਦੇ ਆ। ਇਹ ਜਿਹੜੀ ਆਪਣੇ ਖੱਤਿਆਂ 'ਚ ਇੱਟ ਸਿੱਟ ਹੁੰਦੀ ਆ ਨਾ, ਇਹ ਉਹ ਤੋਂ ਬਣਦੀ ਆ। ਮੈਂ ਵੈਸੇ ਪਹਿਲਾਂ ਵੀ ਦੱਸਿਆ, ਚਲੋ ਐਤਕੀ ਫੇਰ ਦੁਬਾਰਾ ਮੈਂ ਦੱਸ ਦਿੰਦਾ। ਇਹ ਉਹ ਵਾਲਾ ਕੰਮ ਕਰਦੀ, ਲੀਵਰ ਨੂੰ ਇੱਕ ਨਵੇਂ ਤੌਰ ਤੋਂ, ਜਿੱਦਾਂ ਨਵਾਂ ਲੀਵਰ ਹੁੰਦਾ ਨਾ, ਉਸ ਹਿਸਾਬ ਨਾਲ ਗ੍ਰੇਡ ਕਰਦੀ, ਨਵਾਂ ਹੀ ਫੇਰ ਦੁਬਾਰਾ ਉੱਦਾਂ ਹੀ ਕੰਮ ਚੱਲ ਪੈਂਦਾ ਨਵੇਂ ਸਿਰੋਂ। ਜੇ ਲੀਵਰ ਖਰਾਬ ਆ ਨਾ, ਤੇ ਫਿਰ ਉਹੀ ਜਿੱਦਾਂ ਬੱਚੇ ਦਾ ਨਵਾਂ ਲੀਵਰ ਹੁੰਦਾ ਨਾ, ਉੱਦਾਂ ਹੀ ਕੰਮ ਕਰਨ ਲੱਗ ਪੈਂਦਾ, ਐਨ ਸਾਰਾ ਕੁਝ ਹਜ਼ਮ ਕਰੂਗੀ। ਇਹ ਮੈਂ ਦੇ ਕੇ ਦੇਖਿਆ ਸੀ ਬਾਬੇ, Kabootar ਆਪਣਾ ਨਾ 2 ਕੁ ਘੰਟੇ ਫਿਰ ਕੇ ਬਹਿ ਗਿਆ, ਦੋ ਤਿੰਨ ਵਾਰੀ ਇੱਦਾਂ ਹੀ ਹੋ ਗਿਆ। ਮੈਂ ਕਿਹਾ ਪਤਾ ਨਹੀਂ ਕੀ, ਇਕੱਠਾ ਜਿਹਾ ਹੋ ਕੇ ਬਹਿਣ ਲੱਗ ਪਿਆ। ਮੈਂ ਸਿਰਫ ਆਹ ਦਿੱਤੀ, ਕਿਉਂਕਿ ਉਹਨੂੰ ਬੁਖਾਰ ਬਖੂਰ ਕੱਖ ਨਹੀਂ ਸੀ, ਉੱਡਦਾ ਵੀ ਸੀ, ਪਰ 2 ਘੰਟੇ ਬਹਿ ਕੇ ਥਕਾਵਟ ਬਹੁਤ ਮੰਨਦਾ ਸੀ ਨਾ, ਪਚਾਉਂਦਾ ਨਹੀਂ ਸੀ ਖਾਣਾ ਪਾਣਾ। ਮੈਂ ਉਹਨੂੰ 2 ਦਿਨ ਦੇ ਕੇ ਧੁੱਪੇ ਪਾਇਆ ਆਹ ਵਾਲੀ। ਉਹੋ ਹੀ Kabootar ਬਾਬੇ ਉਹ 2 ਦਿਨ ਦੇ ਕੇ ਰੋਕ ਕੇ ਰੈਸਟੋਰੈਂਟ ਆਇਆ, ਉਹੋ ਹੀ Kabootar ਮੈਂ ਖਣਾ 1:30 2 ਵਜੇ ਬੈਠਾ ਸੀ। ਉਦੋਂ ਬਾਅਦ ਫਿਰ ਵੱਧਦਾ ਹੀ ਗਿਆ, ਵੱਧਦਾ ਹੀ, ਇਹ ਨਹੀਂ ਕੋਈ ਬਹਿਣ ਲੱਗ ਪਿਆ ਸੀ ਮਿੰਟੋ ਮਿੰਟੀ, ਫਿਰ ਵਧਣ ਲੱਗ ਪਿਆ ਸੀ Kabootar. ਆਹ ਦਵਾਈ ਆ ਹਨਾ, ਇਹ ਉਹ ਤੋਂ ਮਿਲਣੀ ਤੁਹਾਨੂੰ, ਪੰਸਾਰੀ ਤੋਂ ਮਿਲਣੀ ਆ ਆਹ। ਇਹਦਾ ਰਿਜ਼ਲਟ ਮੈਂ ਲਿਆ, ਜਿਹੜੀ ਚੀਜ਼ ਮੈਂ ਉਹ ਚੀਜ਼ ਤੁਹਾਨੂੰ ਉਹੀ ਦੱਸੂਗਾ ਜਿਹਦਾ ਮੈਂ ਰਿਜ਼ਲਟ ਲਿਆ ਹੋਇਆ। ਇਹ ਕੋਈ ਜ਼ਿਆਦਾ ਮਹਿੰਗੀ ਨਹੀਂ, 100-150 ਰੁਪਏ ਦੀ ਆ ਸਾਰੀ, ਠੀਕ ਆ। ਉਹ ਹੈਗੀ ਆ ਜਾ ਕੇ 4000 ਦੇ ਲਾਗੇ ਛਾਗੇ, 3500 4000 ਦੀ ਹੋਣੀ ਹਨਾ, ਮੈਨੂੰ ਹੁਣ ਰੇਟ ਨਹੀਂ ਚੇਤਾ। ਤੇ ਆਹ 100-150 ਰੁਪਏ ਦੀ ਆ। ਕੰਮ ਇੰਨਾ ਕੁ ਬੰਬ ਕਰਦੀ, ਤੁਸੀਂ ਕਰਕੇ ਦੇਖਿਓ ਇੱਕ ਵਾਰੀ ਲਿਆ ਕੇ, Kabootar ਤੁਹਾਡੇ ਲੋਹਾ ਬਣ ਜਾਣਗੇ ਇੱਕ ਵਾਰੀ। ਜੇ ਲੀਵਰ 'ਚ ਕੋਈ ਵੀ ਪ੍ਰੋਬਲਮ ਹੋਊਗੀ ਨਾ, ਐਨ ਸੈੱਟ ਕਰ ਦਿੰਦੀ, Kabootar ਖਾਣਾ ਪੀਣਾ ਪਚਾਉਣ ਲੱਗ ਪੈਂਦੇ ਆ। ਚਲੋ ਬਾਬਿਓ, ਗੁਰੂ ਘਰ ਵੀ ਪਾਠ ਹੋਣਾ ਸ਼ੁਰੂ ਹੋ ਗਿਆ ਹਨਾ, ਤੇ ਟਾਈਮ ਹੋ ਗਿਆ 7:30 ਦਾ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।